ਵਾਲੀ ਇਹਦੇ ਵਿੱਚ ਥਰੈਡਿੰਗ ਲਈ ਆ। ਇਹ ਤਾਂ ਪਤਾ ਨਹੀਂ ਹੁਣ ਮੈਥੋਂ ਵਰਤੀ ਜਾਊਗੀ ਕਿ ਨਹੀਂ, ਮੈਂ ਕਦੇ ਵਰਤਿਆ ਨਹੀਂ ਇਹਨੂੰ, ਪਰ ਉਹਨਾਂ ਨੇ ਆਪਾਂ ਨੂੰ ਨਾਲ ਦਿੱਤਾ ਗਾ ਤੇ ਆਪਾਂ ਟਰਾਈ ਜ਼ਰੂਰ ਕਰਾਂਗੇ ਨਾ। ਇਹ ਚਾਰਜ ਲੱਗ ਜਾਂਦੀ ਹੈ, ਚਾਰਜਰ ਵਾਲੀ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਗਏ ਸੀ ਬਾਜ਼ਾਰ, ਆਪਾਂ ਹੋ ਗਏ ਲੇਟ ਤੇ ਪਸ਼ੂ ਆਪਣੇ ਤੜਾਈ ਜਾਂਦੇ ਆ ਪੱਠਿਆਂ ਨੂੰ। ਦੇਖੋ, ਤੇ ਆਪਣੇ ਸਰਦਾਰ ਜੀ ਪਾਉਣ ਲੱਗੇ ਪੱਠੇ। ਚਾਹ ਪੀ ਕੇ ਅਸੀਂ ਪੱਠਿਆਂ ਦੀ ਤਿਆਰੀ ਕਰਤੀ ਆ। ਠੰਡ ਬਹੁਤ ਜ਼ਿਆਦਾ ਹੋ ਗਈ ਆ। ਦੇਖੋ, ਗੇੜਾ ਬੰਨੀ ਬੈਠੇ ਆ, ਹੁਣ ਤਾਂ ਭੁੱਖ ਲੱਗੀ ਆਈ, ਕਹਿੰਦੇ ਛੇਤੀ ਛੇਤੀ ਸਾਨੂੰ ਪੱਠੇ ਚਾਹੀਦੇ ਆ। ਆਪਾਂ ਚਾਹ ਬਣਾ ਕੇ ਤੇ ਨਾਲ ਜਲੇਬੀਆਂ ਲਿਆਏ ਸੀ ਤੇ ਜਲੇਬੀਆਂ ਖਾ ਲਈਆਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਡਰਾਈ ਫਰੂਟ ਹੀ ਰਲਾਇਆ ਪਸ਼ੂਆਂ ਨੂੰ, ਹਜੇ ਹਰਾ ਨਹੀਂ ਆਇਆ।
ਬਾਜ਼ਾਰ ਜਾਣ ਦੇ ਚੱਕਰਾਂ ਦੇ ਵਿੱਚ ਇਹਨਾਂ ਦਾ ਹਰਾ ਰਹਿ ਗਿਆ ਅੱਜ, ਤੇ ਹਰਾ ਹੁਣ ਲੈ ਕੇ ਆਉਣਗੇ। ਥੋੜਾ ਲੇਟ ਹੋ ਗਏ ਤੇ ਇੱਕ ਠੰਡ ਦਾ ਮੌਸਮ ਹੋਣ ਕਰਕੇ ਨਾ ਤੇ ਪਸ਼ੂ ਸੰਭਾਲਣੇ ਬਹੁਤ ਔਖੇ ਹੋ ਜਾਂਦੇ ਆ। ਆਪਾਂ ਕਹਿ ਦਿੰਦੇ ਆ ਵੀ ਦੁੱਧ ਪੀਣਾ ਸੌਖਾ ਗਾ, ਪਰ ਦੁੱਧ ਪੀਣਾ ਔਖਾ ਬਹੁਤ ਆ। ਜੇ ਆਪਾਂ ਸਹੀ ਮਾਇਨੇ ਦੁੱਧ ਪੀਣਾ ਹੋਵੇ ਨਾ, ਘਰ ਦਾ ਦੁੱਧ ਪੀਣਾ ਬਹੁਤ ਜ਼ਿਆਦਾ ਔਖਾ ਗਾ, ਕਿਉਂਕਿ ਸਰਦੀ ਦੇ ਵਿੱਚ ਪਤਾ ਲੱਗਦਾ ਵੀ ਪਸ਼ੂ ਸੰਭਾਲਣੇ ਕਿੰਨੇ ਔਖੇ ਆ।
ਕੱਲ ਰਾਤ ਇੱਕ ਬਾਈ ਦਾ ਨਹੀਂ ਆਇਆ ਸੀਗਾ ਮੈਸੇਜ ਲੁਧਿਆਣੇ ਤੋਂ, ਕਹਿੰਦਾ ਬਾਈ ਮੈਂ ਪਸ਼ੂ ਰੱਖੇ ਸੀ ਪਿੰਡ ਤੇ ਹੁਣ ਬੌਲੀ ਖਾਣੀ ਤੇ ਬੌਲੀ ਖਾਣ ਨੂੰ ਬੜਾ ਜੀ ਕਰਦਾ।
ਹਾਂਜੀ। ਹਾਂਜੀ।
ਜਿਹੜਾ ਕਿ ਇਹਦੀ ਮੇਰੀ ਮਾਸੀ ਆ ਫਰੀਦਕੋਟ ਹਨਾ, ਤੇ ਉਹ ਕਹਿੰਦਾ ਬੜਾ ਮਿਸ ਕਰਦਾ ਮੈਂ ਪਸ਼ੂਆਂ ਨੂੰ ਹਨਾ।
ਹਾਂਜੀ।
ਤੇ ਅਸੀਂ ਵੀ ਓਨਾ ਚਿਰ ਬਾਈ ਜਗ੍ਹਾ ਜਦੋਂ ਲਈ, ਖੁੱਲੀ ਜਗ੍ਹਾ ਲਈ ਪ੍ਰਮਾਤਮਾ ਨੇ ਬਖਸ਼ੀ ਆਪਾਂ ਨੂੰ ਹਨਾ, ਉਹ ਪਸ਼ੂਆਂ ਵਾਸਤੇ ਲਈ ਸੀ।
ਹਾਂਜੀ।
ਪਹਿਲਾਂ ਆਪਾਂ ਪਸ਼ੂ ਲਿਆਂਦੇ ਪਿੰਡੋਂ ਤੇ ਆਪਦਾ ਘਰ ਤਾਂ ਆਪਾਂ ਬਾਅਦ ਚ ਪਾਵਾਂਗੇ, ਕਿਉਂਕਿ ਆਪਾਂ ਖੁੱਲਾ ਡੁੱਲਾ ਖਾਦਾ ਸੀਗਾ ਤੇ ਫਿਰ ਸਾਨੂੰ ਇੱਥੇ ਨਾ ਜੱਗ ਜੀ ਨਹੀਂ ਆਉਂਦੀ ਸੀ ਵੀ ਉਵੇਂ ਉਹ ਜਾਂ ਬੰਦ ਚੀਜ਼ ਵਿੱਚ ਖਾ ਕੇ, ਤੇ ਤਾਂ ਕਰਕੇ ਵੀ ਅਸੀਂ ਸਰ ਪਹਿਲਾਂ ਪਸ਼ੂ ਲੈ ਕੇ ਆਂਦੇ।
ਹਾਂਜੀ। ਪਸ਼ੂਆਂ ਦਾ ਘਰ ਬਣਾਤਾ ਆਪਾਂ ਪਹਿਲਾਂ। ਹਾਂਜੀ।
ਸੋ ਅੱਜ ਲੇਟ ਹੋਣੇ ਕਰਕੇ ਇਹਨੂੰ ਡਰਾਈ ਫਰੂਟ ਜਿਵੇਂ ਕਿ ਡਰਾਈ ਸੁੱਕੇ ਦੇ ਤੂੜੀ ਰਲਾਤੀ ਆ ਤੇ ਦਾਣਾ ਪਾਤਾ। ਉਸ ਤੋਂ ਬਾਅਦ ਮੈਂ ਹੁਣ ਪੱਠੇ ਲੈਣ ਜਾਊਂਗਾ, ਗੱਡੀ ਆਪਣੀ ਤਿਆਰ ਖੜੀ ਤੇ ਮੈਂ ਜਲਦੀ ਜਲਦੀ ਕਰ ਲਾਂ ਕੰਮ।
ਹਾਂਜੀ। ਹਾਂਜੀ, ਤੁਸੀਂ ਕਰੋ ਕੰਮ, ਪਾਓ ਪੱਠੇ ਫਟਾਫਟ, ਹੱਥ ਠਰੇ ਪਏ ਹੁਣ ਤਾਂ, ਮੇਰੇ ਵੀ ਹੱਥ ਠਰ ਗਏ। ਮੈਂ ਫਟਾਫਟ ਚਾਹ ਬਣਾਈ ਤੇ ਪੀਤੀ ਤੇ ਉਸ ਤੋਂ ਬਾਅਦ ਇਹ ਲਾ ਕੇ ਪੱਠਿਆਂ ਤੇ, ਤੇ ਇੰਨੇ ਚ ਨਾ ਹੱਥ, ਅੱਜ ਕੱਲ ਹੁਣ ਭਾਂਡੇ ਮਾਂਜਣੇ ਬਹੁਤ ਔਖੇ ਲੱਗਦੇ ਆ, ਬਹੁਤ ਜ਼ਿਆਦਾ ਖਲਾਰਾ ਖਿਲਰਿਆ ਪਿਆ ਨਾ।
ਹੁਣ ਆਏ ਕਰਿਆ ਕਰਨਾ, ਉਹ ਦੂਜੀਆਂ ਰੈਡੀਮੇਡ ਪਲੇਟਾਂ ਜਿਹੀਆਂ ਆਉਂਦੀਆਂ, ਉਹ ਲਿਆ ਸਿਆਲ ਸਿਆਲ।
ਨਹੀਂ, ਉਹ ਨਹੀਂ ਸੈੱਟ ਰਹਿੰਦੀਆਂ ਗਾ, ਤੇ ਬਸ ਕੰਮ ਤਾਂ ਕਰਨਾ ਹੀ ਪੈਂਦਾ ਹਨਾ, ਪਰ ਠਰੂ ਠਰੂ ਕਰੀ ਜਾਈਦਾ ਗਾ, ਉਹਨਾਂ ਕੁ ਕੰਮ ਕਰੀਦਾ ਵੀ ਜਿੰਨੇ ਕੁ ਬਿਨਾਂ ਨਹੀਂ ਸਰਦਾ ਨਾ, ਤੇ ਪਰ ਕਰਨਾ ਹੀ ਪੈਣਾ ਕੰਮ ਕਾਰ ਤਾਂ ਆਪਾਂ ਨੂੰ, ਕਿਹੜਾ ਆਪਣਾ ਕਿਸੇ ਨੇ ਕਰ ਦੇਣਾ ਕੰਮ। ਇੱਧਰ ਸਾਡੀ ਮੰਗੋ ਕਹਿੰਦੀ ਮੇਰੇ ਨਾਲ ਵੀ ਗੱਲ ਕਰਾ ਦਿਓ। ਦੇਖੋ, ਆਹਾ ਜੀਭਾਂ ਵੱਜ ਰਹੀਆਂ ਨਾ, ਕਿਉਂ ਤੈਨੂੰ ਭੁੱਖ ਲੱਗੀ ਆ? ਹੂੰ, ਇੱਧਰ ਹੈਲੋ ਹੈਲੋ ਕਰਦੇ ਇੱਧਰ ਮੰਗੋ। ਦੇਖੋ ਇੱਧਰ, ਇਹ ਸਾਡੀ ਪਿਆਰੀ ਪਿਆਰੀ ਮੰਗੋ ਆ।
ਥੋੜਾ ਜਿਹਾ ਦੂਰ ਹੋ ਜਾਓ ਜੀ।
ਹੁਣ ਇਹ ਆਉਣ ਹੀ ਆ ਬਸ, ਵੀ ਅੱਜ ਲੇਟ ਹੋ ਗਏ ਕਰਕੇ ਨਾ, ਤੇ ਫਿਰ ਭੱਜਾ ਨੱਸੀ ਪੂਰੀ ਕਰ ਦਗਾਂਗਾ।
ਬੰਦੇ ਮਾਤਰਮ ਟ੍ਰੇਨ ਨੂੰ ਚੜ੍ਹਦੀ ਆ। ਇੱਕ ਇਹਨੂੰ ਘੋੜੀ ਆਦਤ ਆ, ਮੋਢਿਆਂ ਤੇ ਚੜ ਜਾਂਦੀ।
ਬਹੁਤ ਜ਼ਿਆਦੇ। ਇਹ ਪਿਆਰ ਬਹੁਤ ਕਰਦੀ ਆ ਮੈਨੂੰ ਤਾਂ ਦੇਖ ਕੇ ਹੀ ਇਹਨੇ ਨਾ ਬਸ ਐ ਹੋ ਜਾਂਦਾ ਵੀ ਮੇਰੇ ਕੋਲੇ ਆ ਜਾ।
ਆ ਜਾ, ਆ ਜਾ।
ਚੱਲ ਚੱਲ ਚੱਲ। ਹੁਣ ਜੀ ਨਹੀਂ ਕਰਦਾ ਜਾਣ ਨੂੰ, ਕਿਉਂਕਿ ਮੈਂ ਕੋਲੇ ਖੜੀ ਆ, ਬਸ ਇਹਨੂੰ ਐ ਆ ਵੀ ਮੇਰੇ ਕੋਲੇ ਖੜੀ, ਮੇਰੇ ਤੇ ਹੱਥ ਫੇਰੀ ਚੱਲ।
ਇਹਦੀ ਨਾ ਇਹਦੇ ਨਾਲ ਬਣਦੀ ਘੱਟ ਆ। ਤੇ ਇਹਨੂੰ ਇਹ ਢੁੱਡ ਮਾਰ ਦਿੰਦੀ ਆ ਤੇ ਇਹਦੀ ਮੰਮੀ ਫਿਰ ਇਹਨੂੰ ਮਾਰਦੀ ਆ।
ਹਾਂਜੀ, ਇਹ
ਇਹਨਾਂ ਦਾ ਇਹੀ ਕੰਮ ਚੱਲਦਾ।
ਪਤਾ ਲੱਗ ਜਾਂਦਾ ਨਾ ਜਾਨਵਰਾਂ ਨੂੰ ਵੀ ਕਿੰਨਾ ਨਾ, ਵੀ ਇਹ ਮੇਰੇ ਬੱਚੇ ਨੂੰ ਮਾਰਦੀ ਆ ਤੇ ਫਿਰ ਆਪਣੀ ਮੱਝ ਇਹਨੂੰ ਮਾਰਦੀ ਆ। ਆ ਗਈ ਨੇਰੀ, ਨੇਰੀ ਆ ਗਈ ਆਪਣੀ।
ਇਹ ਦੂਜੀ ਆ ਰਹੀ।
ਦੇਖ, ਚਲੋ ਨਹਾਉਣ ਵਾਲੀਆਂ ਹੋਈਆਂ ਪਈਆਂ ਹੁਣ ਤਾਂ। ਧੁੱਪ ਜੀ ਨਿਕਲੇ ਨਾ ਕਰੜੀ ਜੀ ਤੇ ਫਿਰ ਨਵਾਈਏ ਇਹਨਾਂ ਨੂੰ। ਮੈਨੂੰ ਲੱਗਦਾ ਲੋਹੜੀਓਂ ਬਾਅਦ ਹੀ ਧੁੱਪ ਨਿਕਲੂਗੀ ਹੁਣ ਤਾਂ। ਸੂਰਜ ਵੀ ਵਿਚਾਰਾ ਛੁੱਟੀਆਂ ਮਨਾਉਣ ਗਿਆ ਵਿਆ, ਛੁੱਟੀਆਂ ਮਨਾਉਣ ਗਿਆ ਸੂਰਜ।
ਹਾਂ, ਮੈਨੂੰ ਤਾਂ ਲੱਗਦਾ 2025 ਚ ਹੀ ਰਹਿ ਰੂਗਾ।
ਨਹੀਂ, ਆ ਜਾਊਗਾ ਲੋਹੜੀਓਂ ਬਾਅਦ। ਇਹ ਲੋਹੜੀ ਤੱਕ ਛੁੱਟੀਆਂ ਮਨਾਉਂਦਾ ਹੁੰਦਾ ਗਾ, 2025 ਤੋਂ ਲੈ ਕੇ ਫਿਰ ਲੋਹੜੀਓਂ ਬਾਅਦ ਆਉਂਦਾ ਸੂਰਜ, ਉਹਨਾਂ ਚਿਰ ਛੁੱਟੀ ਤੇ ਰਹਿੰਦਾ।
ਬਸ ਬਸ, ਉਹਨਾਂ ਨੇ ਬਹੁਤ ਔਖਾ।
ਬਹੁਤ ਜ਼ਿਆਦੇ ਕਾਹਲ ਕਰਦੇ ਆ ਨਾ। ਚਲੋ ਜੀ, ਬਣਾਤੀ ਨੇਰੀ।
ਇੱਕ ਅਸੀਂ ਘੋੜੀ ਵੀ ਰੱਖੀ ਆ।
ਇਹ ਬੜੀ ਜਾਊਗੀ ਸਪੀਡ ਨਾਲ।
ਤੋਂ ਬੈਕ ਦਿਨ ਸਿੱਧੀ ਖੁਰਲੀ ਜੀ ਚੜ ਗਈ।
ਇਹਦੀ ਹਾਈਟ ਜ਼ਿਆਦਾ ਨਾ ਫਿਰ, ਤੇ ਬ੍ਰੇਕ ਨਹੀਂ ਲੱਗਦੇਗੇ, ਜਾ ਕੇ ਸਿੱਧੀ ਖੁਰਲੀ ਦੇ ਵਿੱਚ।
ਖੁਰਲੀ ਜੀ ਚੜ ਗਈ।
ਬ੍ਰੇਕ ਲਾਉਣੇ ਔਖੇ ਹੋ ਗਏ, ਬ੍ਰੇਕ ਫੇਲ ਹੋ ਗਏ ਇਹਦੇ।
ਆ ਜਾ।
ਚੱਲ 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 ਆਪਦੇ ਟਿਕਾਣੇ ਤੇ। ਸਰਦੀ ਦੇ ਵਿੱਚ ਇੱਕ ਗੱਲ ਤਾਂ ਹੈਗੀ ਆ, ਪਸ਼ੂ ਪਾਣੀ ਵੀ ਘੱਟ ਪੀਣ ਲੱਗ ਜਾਂਦੇ ਨਾ। ਪਾਣੀ ਆਪਾਂ ਇਹਨਾਂ ਨੂੰ ਨਿੱਘਾ ਹੀ ਪਿਆਉਣੇ ਹੁੰਦੇ ਆ। ਆ ਪਈ ਇਹਨਾਂ ਦੀ ਖੁਰਲੀ, ਇਹ ਆਪਾਂ ਪਾਣੀ ਇਹਨੂੰ ਡੋਲ ਦਿੰਦੇ ਆ ਜਦੋਂ ਪਿਆਉਣਾ ਹੁੰਦਾ, ਤੇ ਫਿਰ ਆਪਾਂ ਸਾਫ਼ ਕਰਕੇ ਪਾਣੀ ਫਿਰ ਪਿਆਈਦਾ। ਸਾਫ਼ ਕਰਕੇ ਤੇ ਨਿੱਘਾ ਪਾਣੀ ਪਾ ਦੇਈਦਾ ਇਹਦੇ ਵਿੱਚ। ਨਿੱਘਾ ਪਾਣੀ ਪਸ਼ੂ ਸੌਖਾ ਪੀ ਲੈਂਦਾ ਗਾ, ਦੂਜੇ ਨਾਲ ਤਾਂ ਮੂੰਹ ਠਰ ਜਾਂਦਾ ਪਸ਼ੂਆਂ ਦਾ ਵੀ, ਵੈਸੇ ਪੀਂਦੇ ਨਹੀਂ ਫਿਰ। ਜੇ ਪਸ਼ੂ ਪਾਣੀ ਨਾ ਪੀਵੇ ਫਿਰ ਦੁੱਧ ਵੀ ਘੱਟ ਦਿੰਦਾ ਗਾ, ਤੇ ਇਹਦੇ ਨਾਲ ਚੰਗਾ ਵੀ ਨਿੱਘਾ ਪਾਣੀ ਚਾਹੀਦਾ।
ਹੁਣ ਤੂੰ ਚਾਹ ਚੂਹ ਬਣਾਈ ਹੈ ਕਿ ਮੈਂ ਜਾਵਾਂ?
ਚਾਹ ਬਣੀ ਆ।
ਇੱਕ ਵਾਰੀ ਤਾਂ ਤੁਸੀਂ ਪੀ ਲਈ ਆ ਤੇ ਹੁਣ ਦੂਜੀ ਵਾਰੀ ਫੇਰ ਚਾਹ। ਬਸ ਆਹੀ ਕੰਮ ਚੱਲੀ ਜਾਂਦਾ ਸਾਰਾ ਦਿਨ, ਚਾਹ ਚਾਹ ਚਾਹ। ਤੇ ਆਪਾਂ ਕਰਕੇ ਆਏ ਆ ਸ਼ਾਪਿੰਗ ਜਿਹੜੀ, ਤੇ ਤੁਹਾਨੂੰ ਦਿਖਾਉਣ ਲੱਗੇ ਆ।
ਜਿਹੜੀ ਸ਼ਾਪਿੰਗ, ਇਹਦੀ ਤਾਂ ਸ਼ਾਪਿੰਗ ਬਾਅਦ ਚ ਵੇਖੋ ਜੇ ਮੈਂ ਜਾਣਾ ਪੱਠੇ ਲੈਣ ਤੇ ਮੇਰੀ ਸ਼ਾਪਿੰਗ ਦੇਖੋ ਮੈਂ ਕੀ ਲਿਆਇਆ ਉਹਦੇ ਵਾਸਤੇ।
ਦੇਖੋ।
ਹਾਂ, ਦਸਤਾਨੇ ਇਹ ਬਈ ਹਵਾ ਹੁਵਾ ਤਾਂ ਨਹੀਂ ਰੋਕਦੇ, ਪਰ ਇਹ ਮੇਰੀ ਨਾ ਪੱਠੇ ਵੱਢਣ 'ਚ ਬਹੁਤ ਹੈਲਪ ਕਰਨਗੇ।
ਲਓ ਬਈ।
ਪੱਠੇ ਵੱਢਣ 'ਚ ਐਂ ਹੈਲਪ ਕਰਨਗੇ ਵੀ ਹਰੇ ਹਰੇ ਹੋ ਜਾਂਦੇ ਹੱਥ ਬਰਸੀਨ ਕਰਕੇ, ਤੇ ਇਹਦੇ ਨਾਲ ਹੁਣ ਨਾ ਹਰੇ ਬਾਈ ਜੀ ਘੱਟ ਜੰਮੂਗੀ, ਨਾਲੇ ਮੈਂ ਪ੍ਰੋਫੈਸ਼ਨਲ ਜਿਹਾ ਲੱਗੂਗਾ।
ਹਾਂਜੀ। ਹਾਂ ਹਾਂ। ਚਲੋ ਜੀ, ਆਪਾਂ ਪੀਂਦੇ ਚਾਹ ਤੇ ਉਦੋਂ ਬਾਅਦ ਤੁਹਾਨੂੰ ਦਿਖਾਉਣੇ ਆ ਜੋ ਆਪਾਂ ਸ਼ਾਪਿੰਗ ਕਰਕੇ ਆਏ ਆ। ਮੈਂ ਅੱਜ ਕਾਫੀ ਚੀਜ਼ਾਂ ਲੈ ਕੇ ਆਈ ਆ, ਲਿਪਸਟਿਕਾਂ ਵਗੈਰਾ ਐਰਾ ਵਗੈਰਾ ਵਗੈਰਾ ਤੁਹਾਨੂੰ ਦਿਖਾਉਣ ਲੱਗੀ ਆ।
ਲਓ ਵੀ ਚੀਜ਼ ਹੈਗੀ ਆ ਸਸਤੀ ਜੀ
ਹਾਂਜੀ।
ਤੇ ਘੈਂਟ ਬਣ ਗਈ, ਵਧੀਆ ਕੰਮ ਕਰਦੇ ਆ।
ਆਹ ਗੱਲ ਤਾਂ ਗਲਤ ਆ ਵੀ।
ਮੈਂ ਵੇਖਦਾ ਸੀ ਵੀ ਕੰਮ ਵਧੀਆ ਕਰਦੇ ਆ।
ਕੰਮ ਤਾਂ ਵਧੀਆ ਕਰਨਗੇ ਹੀ, ਮੇਰਾ ਗਾਲਾਂ ਘੁੱਟਣਾ ਹੈ।
ਲੈ ਹੁਣ ਭਾਂਡੇ ਚਾਹ ਪਾ ਦੇ।
ਚਾਹ ਪਾ ਲਈਏ।
ਹਾਂ, ਮੈਂ ਦਸਤਾਨੇ ਪਾ ਕੇ ਹੀ ਅੱਜ ਚਾਹ ਪੀਊਂਗਾ।
ਆਹਾ।
ਉਹਨੇ ਕਹਿੰਦਾ ਨਿਕਲ ਮੈਂ ਤਾਂ ਅੱਜ ਗੜਾਸੇ ਤੇ ਰੋਟੀ ਰੱਖ ਕੇ ਖਾਊਂਗਾ।
ਆ ਸ਼ਾਪਿੰਗ ਕਰਦੇ ਕਰਦੇ ਲੇਟ ਹੋ ਗਏ ਅਸੀਂ, ਤੇ ਮੈਂ ਤੁਹਾਨੂੰ ਦਿਖਾਉਣੀ ਆ ਜਿਹੜੀ ਸ਼ਾਪਿੰਗ ਅਸੀਂ ਕਰਕੇ ਆਏ ਆ। ਹੁਣ ਵਿਚਾਰਿਆਂ ਨੂੰ ਪਸ਼ੂਆਂ ਨੂੰ ਪੱਠੇ ਨੀਰੇ ਪਾ ਤੇ ਚਾਹ ਪਾਣੀ ਪੀ ਲਿਆ, ਤੇ ਹੁਣ ਆਪਾਂ ਦੇਖਦੇ ਆ ਸਮਾਨ ਵੀ ਸਾਰਾ ਆ ਗਿਆ, ਕਿਤੇ ਰਹਿ ਤਾਂ ਨਹੀਂ ਗਿਆ। ਆ ਤਾਂ ਆਪਾਂ ਪਹਿਲਾਂ ਲੈ ਕੇ ਆਏ ਆ ਬੇਟੇ ਲਈ ਪਜਾਮੀ, ਗਰਮ ਪਜਾਮੀ। ਹੁਣ ਸਕੂਲ ਲੱਗ ਜਾਣੇ ਆ ਉਹਨਾਂ ਦੇ, ਤੇ ਉਹਦੀ ਪਜਾਮੇ ਕੱਪੜੇ ਉੱਚੇ ਹੋ ਗਏ ਸੀਗੇ ਤੇ ਉਹ ਫਿਰ ਲੈ ਆਏ ਆਪਾਂ, ਕਿਉਂਕਿ ਗਰਮ ਕੱਪੜੇ ਪਾਉਣੇ ਜ਼ਰੂਰੀ ਹੁੰਦੇ ਆ। ਇੱਕ ਆਪਾਂ ਲੈ ਕੇ ਆਏ ਆ ਕੱਜਲ ਲੈਕਮੀ ਦਾ, ਦੇਖੋ। ਇੱਕ ਮੈਂ ਆਪਦੇ ਲਈ ਲੈ ਕੇ ਆਈ ਆ ਸੌਕਸ। ਇਹ ਪਤਾ ਕਿੰਨੇ ਦੀਆਂ ਆਈਆਂ, ਕਿੰਨੇ ਦੀਆਂ ਹੋਣਗੀਆਂ ਤੁਸੀਂ ਦੱਸਿਓ? ਦੋ ਜੋੜੇ ਆ ਇਹ, ਬਹੁਤ ਸਸਤੇ ਮਿਲੇ ਆ ਇਹ ਮੈਨੂੰ। ਇੱਕ ਆਪਾਂ ਲੈ ਕੇ ਆਏ ਆ ਸੂਈਆਂ, ਇਹਨਾਂ ਦੀ ਮੈਨੂੰ ਜ਼ਰੂਰਤ ਬਹੁਤ ਰਹਿੰਦੀ ਆ ਤੇ ਮੈਂ ਲੈ ਆਈ। ਪਈਆਂ ਤਾਂ ਮੇਰੇ ਕੋਲੇ ਬਹੁਤ ਹੁੰਦੀਆਂ, ਪਰ ਮੈਂ ਜਦੋਂ ਉਤਾਰਦੀ ਆ, ਉਤਾਰ ਕੇ ਕਈ ਵਾਰੀ ਕਿਤੇ ਗਈ ਹੁੰਦੀ ਆ, ਉਵੇਂ ਪਰਸ 'ਚ ਸਿੱਟੀ ਜਾਂਦੀ ਪਰਸ 'ਚ, ਉਹ ਫਿਰ ਸਾਰੀਆਂ ਪਰਸ 'ਚ ਇਕੱਠੀਆਂ ਹੋ ਜਾਂਦੀਆਂ, ਮੁੜ ਕੇ ਲੱਭਦੀਆਂ ਹੀ ਨਹੀਂ, ਫਿਰ ਰੱਖ ਕੇ ਭੁੱਲ ਜਾਂਦੀ ਆ। ਆਹ ਲੈ ਕੇ ਆਏ ਆਪਾਂ ਰੀਬਨ, ਇਹ ਬੇਟੇ ਦੇ ਕਰਿਆ ਕਰਦੇ ਆ ਹੁਣ ਜੂੜੇ। ਹੁਣ ਇਹ ਕੇਸ ਰੱਖ ਲਏ ਆ ਤੇ ਥੋੜੇ ਛੋਟੇ ਆ ਤੇ ਜੂੜੇ ਦੋ ਹੋਇਆ ਕਰਨਗੇ ਉਹਦੇ, ਤੇ ਫਿਰ ਆਪਾਂ ਦੋ ਜੂੜੇ ਕਰਕੇ ਉੱਤਰ ਉਹਦੇ ਪਟਕਾ ਬੰਨ੍ਹ ਦਿਆ ਕਰਾਂਗੇ। ਪਟਕੇ ਤਾਂ ਮੈਂ ਪਹਿਲਾਂ ਲੈ ਆਈ ਸੀ, ਉਦੋਂ ਕੇਸ ਛੋਟੇ ਸੀਗੇ ਤੇ ਰਬੜਾਂ ਚੜਾ ਦਿੰਦੀ ਸੀ, ਹੁਣ ਥੋੜੇ ਜਿਹੇ ਵੱਡੇ ਹੋ ਗਏ ਆ ਤੇ ਫਿਰ ਮੈਂ ਕਿਹਾ ਗੁੰਦ ਕੇ ਨਾ ਵਾਲ ਛੇਤੀ ਵੱਧ ਜਾਣਗੇ, ਉਹਦੇ ਲਈ ਫਿਰ ਆਪਾਂ ਰੀਬਨ ਲੈ ਕੇ ਆਏ ਆ।
ਕੁਝ ਲੈ ਆਏ ਆਪਾਂ ਰਬੜ ਬੈਂਡ। ਆਹ ਤਾਂ ਘਰ ਹੀ ਯੂਜ ਆਮ ਹੀ ਹੋ ਜਾਂਦੇ ਆ, ਇਹ ਮੈਨੂੰ ਵਧੀਆ ਲੱਗਦੇ ਆ। ਇਸ ਗੁੱਤ ਕਰਕੇ ਵੀ ਪੈ ਜਾਂਦੇ ਆ ਇਹ ਤੇ ਪੋਨੀ ਦੇ ਵਿੱਚ ਵੀ ਪੈ ਜਾਂਦੇ ਆ। ਇਹ ਲੈ ਆਏ ਆਪਾਂ। ਇੱਕ ਮੈਨੂੰ ਆਹ ਸੋਹਣਾ ਲੱਗਿਆ, ਇਹ ਲੈ ਆਈ। ਇਹਦੇ ਨਾਲ ਦਾ ਮੇਰੇ ਕੋਲ ਇੱਕ ਸੂਟ ਆ, ਉਹਦੇ ਨਾਲ ਫਿਰ ਮੈਂ ਕਿਹਾ ਮੈਚ ਹੋ ਜਾਊਗਾ। ਸੂਟ ਬਹੁਤ ਸੋਹਣਾ, ਮੈਂ ਕਿਹਾ ਉਹ ਮੈਂ ਪਰ ਲਿਆ ਸੀਗਾ ਤੇ ਉਹਦੇ ਨਾਲ ਰਬੜ ਬੈਂਡ ਮੈਨੂੰ ਹੁਣ ਮਿਲਿਆ, ਇਹ ਮੈਨੂੰ ਬਹੁਤ ਪਿਆਰਾ ਲੱਗਿਆ। ਇਹ ਜਿਹੜੀਆਂ ਆਪਾਂ ਲਿਪਸਟਿਕਾਂ ਲਿਆਂਦੀਆਂ ਉਹ ਵਾਲੀਆਂ, ਆਹ ਵਾਲੀਆਂ, ਕਿੰਨੇ ਕਲਰ ਲੈ ਕੇ ਆਈ ਆ ਮੈਂ? ਚਾਰ ਕਲਰ। ਚਾਰ ਨਹੀਂ ਕਹਿ ਸਕਦੇ ਆਪਾਂ, ਪੰਜ ਹੀ ਕਹਿ ਸਕਦੇ ਆ ਕਿਉਂਕਿ ਇੱਕ ਦੇ ਵਿੱਚ ਡਬਲ ਆ। ਇਹ ਮੈਂ ਤੁਹਾਨੂੰ ਦਿਖਾਉਣੀ ਆ। ਆਹ ਵਾਲੀ ਹੈਗੀ ਆ ਰੈੱਡ ਮਹਿਰੂਨ ਜਿਹਾ ਕਲਰ ਆ, ਬਹੁਤ ਸੋਹਣਾ ਲੱਗਦਾ ਇਹ ਕਲਰ ਲੱਗਿਆ ਹੋਇਆ। ਇਹ ਲੈ ਆਈ ਇੱਕ ਮੈਂ, ਇੱਕ ਆਹ ਵਾਲਾ ਕਲਰ ਲੈ ਕੇ ਆਈ। ਇਹ ਅੱਜ ਮੈਂ ਲਾ ਕੇ ਦੇਖੂੰਗੀ ਸ਼ਾਮ ਨੂੰ ਵੀ ਕਿੱਦਾਂ ਦੀ ਲੱਗਦੀ ਆ। ਇਹ ਮੈਨੂੰ ਕਲਰ ਬਹੁਤ ਪਿਆਰਾ ਲੱਗਦਾ। ਇਹ ਮੇਰੇ ਹਸਬੈਂਡ ਨੇ ਲਿਆ ਕੇ ਦਿੱਤਾ ਸੀਗਾ ਤੇ ਖਤਮ ਹੋ ਗਿਆ ਸੀਗਾ, ਬਹੁਤ ਜ਼ਿਆਦਾ ਵਰਤਦੀ ਹਾਂ ਮੈਂ ਇਹਨੂੰ, ਤੇ ਹੁਣ ਮੈਂ ਇਹਨੂੰ ਫੇਰ ਲੈ ਆਈ ਇਸੇ ਕਲਰ ਨੂੰ। ਤੇ ਆਹ ਵਾਲੀਆਂ ਲਿਪਸਟਿਕਾਂ ਥੋੜ੍ਹੀਆਂ ਜਿਹੀਆਂ ਘੱਟ ਰੇਂਜ ਦੀਆਂ ਗੀਆਂ, ਵੈਸੇ ਹੈ ਇਹ ਵੀ ਵਧੀਆ, ਉਤਰਦੀਆਂ ਨਹੀਂ, ਐ ਨਹੀਂ ਵੀ ਆਪਾਂ ਚਾਹ ਪਾਣੀ ਪੀਵਾਂਗੇ ਤਾਂ ਕੱਪਾਂ ਨੂੰ ਲੱਗੀ ਜਾਣਗੀਆਂ। ਤੇ ਆਹ ਵਾਲੀ ਲਿਪਸਟਿਕ ਥੋੜ੍ਹੀ ਜਿਹੀ ਆ ਹਾਈ ਰੇਟ ਦੀ ਆ, ਇਹ ਹੈਗੀ ਆ ਮੈਬਲੀਨ ਦੀ, ਕਲਰ ਇਹਦਾ ਵੀ ਬਹੁਤ ਸੋਹਣਾ ਗਾ। ਤੇ ਆਹ ਵਾਲੀ ਹੈ ਜਿਹੜੀ, ਇਹ ਮੈਨੂੰ ਬਹੁਤ ਵਧੀਆ ਲੱਗੀ ਆ। ਇਹਦੇ ਵਿੱਚ ਦੋ ਰਾਜ ਆ, ਇੱਕ ਪਾਸੇ ਤਾਂ ਇਹ ਇਸ ਤਰ੍ਹਾਂ ਬਰੱਸ਼ ਵਾਲੀ ਆ, ਕਲਰ ਇਹਦਾ ਵੀ ਬਹੁਤ ਸੋਹਣਾ, ਦੂਸਰੀ ਸਾਈਡ ਇਹਦੀ ਇਸ ਤਰ੍ਹਾਂ, ਇਹ ਰਾਣੀ ਜਿਹਾ ਸ਼ੇਡ ਆ ਜਾਂਦਾ, ਜਿਵੇਂ ਆਵੇ ਤੁਹਾਨੂੰ ਲਾ ਕੇ ਦਿਖਾਉਣੀ ਮੈਂ। ਦੇਖੋ ਕਿੰਨਾ ਪਿਆਰਾ ਕਲਰ ਆ, ਸੋਹਣਾ ਲੱਗਦਾ। ਕਈ ਵਾਰੀ ਆਪਾਂ ਨੂੰ ਐ ਹੁੰਦਾ ਨਾ, ਰੈੱਡ ਮਹਿਰੂਨ ਕਲਰ ਹੁੰਦਾ ਜਿਹੜਾ, ਉਹ ਤਾਂ ਹਰ ਇੱਕ ਸੂਟ ਨਾਲ ਹੀ ਆਪਾਂ ਨੂੰ ਅਟੈਚ ਹੋ ਜਾਂਦਾ। ਤੇ ਕਈ ਵਾਰੀ ਜਦੋਂ ਆਪਣੇ ਕੋਲੇ ਕੋਈ ਪਿੰਕ ਕਲਰ ਦਾ ਜਾਂ ਕੋਈ ਉਸ ਤਰ੍ਹਾਂ ਦਾ ਸੂਟ ਹੁੰਦਾ ਤੇ ਫਿਰ ਉਹ ਇਕੱਲਾ ਰੈੱਡ ਵੀ ਫਿਰ ਆਊਟ ਜਿਹਾ ਲੱਗਦਾ ਰਹਿੰਦਾ, ਲਾਈਟ ਜਿਹਾ ਕਰਨਾ ਹੋਵੇ ਜੋ ਆਪਾਂ, ਉਦੋਂ ਫਿਰ ਆਪਾਂ ਨੂੰ ਇਸ ਤਰ੍ਹਾਂ ਦਾ ਕਲਰ ਸਹੀ ਰਹਿੰਦਾ ਗਾ। ਤੇ ਜੇ ਜਮਾਂ ਹੀ ਲਾਈਟ ਲਾਉਣਾ ਹੋਵੇ ਫਿਰ ਆਹ ਵਾਲਾ, ਜਿਵੇਂ ਆਪਾਂ ਡੇਲੀ ਵਾਈਜ਼ ਯੂਜ਼ ਕਰਨਾ ਵੀ ਘਰ ਬਾਰ 'ਚ ਜਾਂ ਬਾਹਰ ਕਿਤੇ ਨਾ ਵੀ ਉਹੋ ਜਿਹੇ ਥਾਂ ਤੇ, ਹਰ ਥਾਂ ਵੀ ਆਪਾਂ ਨੂੰ ਰੈੱਡ ਨਹੀਂ ਚੱਲਦਾ ਨਾ, ਸੈੱਟ ਨਹੀਂ ਆਉਂਦਾ, ਸੋਹਣਾ ਨਹੀਂ ਲੱਗਦਾ। ਬਾਕੀ ਮੈਨੂੰ ਤਾਂ ਨਹੀਂ ਲੱਗਦਾ ਹੈਗਾ, ਤੁਹਾਡਾ ਪਤਾ ਨਹੀਂ ਹੈ ਨਾ। ਤੇ ਇੱਕ ਆਪਾਂ ਆਹ ਵਾਲੀ ਲੈ ਕੇ ਆਏ ਆ, ਇਹ ਹੈਗਾ ਵੀ ਜੇ ਆਪਾਂ ਲਿਪਸਟਿਕ ਥੋੜ੍ਹੀ ਜਿਹੀ ਵੀ ਜਿਵੇਂ ਹਾਰਡ ਜਿਹੀ ਹੋ ਜਾਂਦੀ ਹੈ ਨਾ, ਬੁੱਲ ਆਪਣੇ ਹੋ ਜਾਂਦੇ ਆ ਡਰਾਈ ਡਰਾਈ, ਉਹਦੇ ਉੱਪਰ ਲਾਉਣ ਲਈ, ਤੇ ਇਹਦੇ ਨਾਲ ਬਹੁਤ ਵਧੀਆ ਸ਼ਾਈਨਿੰਗ ਆਉਂਦੀ ਆ। ਇਹ ਮੈਂ ਲਾ ਲੈਂਦੀ ਹੁੰਦੀ ਉੱਪਰ ਦੀ, ਨਾਲੇ ਇਹਦੇ ਨਾਲ ਪੱਕੀ ਰਹਿੰਦੀ ਹੈ, ਲੱਥਦੀ ਨਹੀਂ।
ਸਭ ਤੋਂ ਇੱਕ ਵਧੀਆ ਚੀਜ਼ ਇੱਕ ਮੈਂ ਆ ਲੈ ਕੇ ਆਈ ਹਾਂ। ਆਹ ਦੇਖੋ, ਇਹ ਹੈਗੀ ਆ ਆਪਣੇ ਅੱਪਰ ਲਿਪਸ ਲਈ। ਇਹ ਮੈਂ ਤੁਹਾਨੂੰ ਦਿਖਾ ਦਿੰਦੀ ਆ। ਸਭ ਤੋਂ ਪਹਿਲਾਂ ਤਾਂ ਮੈਨੂੰ ਇਹਦਾ ਕਲਰ ਹੀ ਬਹੁਤ ਸੋਹਣਾ ਲੱਗਿਆ, ਦੇਖੋ ਕਿੰਨਾ ਪਿਆਰਾ ਨਾ, ਸ਼ਾਈਨਿੰਗ ਕਿੰਨੀ ਮਾਰਦੀ ਹੈ। ਇਹ ਅੱਪਰ ਲਿਪਸ ਵੀ ਹੋ ਜਾਂਦੇ ਇਹਦੇ ਨਾਲ, ਤੇ ਇਹਦੇ ਨਾਲ ਜਿਵੇਂ ਆਪਣੇ ਆਹ ਚੀਜ਼ ਤੇ ਹੇਅਰ ਜ਼ਿਆਦਾ ਆ ਜਾਂਦੇ ਆ, ਇਹ ਵੀ ਹੋ ਜਾਂਦੇ ਆ, ਸਾਫ਼ ਹੋ ਜਾਂਦਾ ਗਾ। ਕਈ ਭੈਣਾਂ ਧਾਗਾ ਲਵਾ ਲੈਂਦੀਆਂ, ਉਹਦੇ ਨਾਲ ਆਪਣੇ ਛਾਈਆਂ ਵਗੈਰਾ ਪੈਣ ਦਾ ਵੀ ਡਰ ਹੁੰਦਾ ਗਾ। ਧਾਗਾ ਨਹੀਂ ਲਵਾਉਣਾ ਚਾਹੀਦਾ ਜ਼ਿਆਦਾਤਰ ਅੱਪਰ ਲਿਪਸ ਤੇ ਤਾਂ ਬਹੁਤ ਘੱਟ ਲਵਾਉਣਾ ਚਾਹੀਦਾ ਆਪਾਂ ਨੂੰ। ਬਾਕੀ ਥਰੈਡਿੰਗ ਤਾਂ ਆਪਾਂ ਕਰਵਾਉਂਦੇ ਹੀ ਰਹਿੰਦੇ ਆ ਨਾ। ਤੇ ਆਹ ਵਾਲੀ ਇਹਦੇ ਵਿੱਚ ਥਰੈਡਿੰਗ ਲਈ ਆ। ਇਹ ਤਾਂ ਪਤਾ ਨਹੀਂ ਹੁਣ ਮੈਥੋਂ ਵਰਤੀ ਜਾਊਗੀ ਕਿ ਨਹੀਂ, ਮੈਂ ਕਦੇ ਵਰਤਿਆ ਨਹੀਂ ਇਹਨੂੰ, ਪਰ ਉਹਨਾਂ ਨੇ ਆਪਾਂ ਨੂੰ ਨਾਲ ਦਿੱਤਾ ਗਾ ਤੇ ਆਪਾਂ ਟਰਾਈ ਜ਼ਰੂਰ ਕਰਾਂਗੇ ਨਾ। ਤੇ ਅੱਪਰ ਲਿਪਸ ਲਈ ਇਹ ਬਹੁਤ ਵਧੀਆ ਹੈਗਾ, ਤੇ ਬਾਕੀ ਜਿਨ੍ਹਾਂ ਦੇ ਹੇਅਰ ਜ਼ਿਆਦਾ ਹੁੰਦੇ ਆ ਉਹਨਾਂ ਲਈ ਬਿਹਤਰ ਆ ਇਹ। ਬਾਕੀ ਇਹਦਾ ਕਲਰ ਤੇ ਇਹਦਾ ਡਿਜ਼ਾਈਨ ਬਹੁਤ ਸੋਹਣਾ। ਇਹ ਚਾਰਜ ਲੱਗ ਜਾਂਦੀ ਹੈ, ਚਾਰਜਰ ਵਾਲੀ ਹੈ ਇਹ। ਇਹ ਨਾਲ ਆਪਾਂ ਇਹਨੂੰ ਸਾਫ਼ ਕਰ ਸਕਦੇ ਹਾਂ, ਜਿਹਦੇ ਇਹਦੇ ਵਿੱਚ ਹੇਅਰ ਫਸ ਜਾਣਗੇ ਨਾ, ਉਹ ਇਹਦੇ ਵਿੱਚ ਇਸ ਤਰ੍ਹਾਂ ਸਾਫ਼ ਹੋ ਜਾਂਦਾ ਗਾ। ਇਸ ਤਰ੍ਹਾਂ ਫੜ ਕੇ ਇਹਦੇ ਵਿੱਚ ਬਰੀਕ ਬਰੀਕ ਆ ਆਹ ਚੀਜ਼ਾਂ, ਉਸ ਤਰ੍ਹਾਂ ਇਹਨੂੰ ਬਰੱਸ਼ ਨਾਲ ਸਾਫ਼ ਹੋ ਜਾਂਦੇ ਆ। ਇਹ ਚੀਜ਼ ਮੈਨੂੰ ਬਹੁਤ ਵਧੀਆ ਲੱਗਦੀ ਹੈ। ਹਾਂਜੀ, ਇਹ ਸੀ ਆਪਣੀ ਅੱਜ ਦੀ ਸ਼ਾਪਿੰਗ, ਬਾਜ਼ਾਰ ਗਏ ਤੇ ਹੁਣ ਆਪਾਂ ਹੋ ਰਹੇ ਹਾਂ ਕੰਮ ਕਾਰ ਤੋਂ ਲੇਟ, ਰੋਟੀ ਪਾਣੀ ਬਣਾਉਣਾ, ਦਾਲ ਸਬਜ਼ੀ ਦਾ ਟਾਈਮ ਹੋਇਆ ਪਿਆ। ਤੇ ਹੁਣ ਮੈਂ ਫਟਾਫਟ ਹੁੰਨੀ ਚੁੱਲ੍ਹੇ ਦੇ ਨੇੜੇ, ਤੇ ਉਸ ਤੋਂ ਬਾਅਦ ਆਪਾਂ ਲਾਈਵ ਵੀ ਆਉਣਾ ਤੁਹਾਡੇ ਨਾਲ। ਤੇ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਕਰੋ, ਤੁਹਾਡੇ ਕਮੈਂਟਾਂ ਦਾ ਹੀ ਆਪਾਂ ਨੂੰ ਹੌਸਲਾ ਹੁੰਦਾ ਹੈਗਾ। ਧੰਨਵਾਦ ਜੀ।